ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਸਾਬਕਾ ਰਾਸ਼ਟਰਪਤੀ ਬਰਾਕ ਓਬਾਮਾ ਨੇ ਕਿਹਾ ਹੈ ਕਿ ਅਮਰੀਕੀ ਵੋਟਰ ਮੁਲਕ ਦੀ ਮੌਜੂਦਾ ਉਪ ਰਾਸ਼ਟਰਪਤੀ kamala harris ਨੂੰ ਆਪਣਾ ਰਾਸ਼ਟਰਪਤੀ ਚੁਣ ਕੇ ਵਧੀਆ ਦਾਸਤਾਨ ਲਿਖਣ ਲਈ ਤਿਆਰ ਹੈ। ਹੈਰਿਸ ਦੀ ਜ਼ੋਰਦਾਰ ਹਮਾਇਤ ਕਰਦਿਆਂ ਓਬਾਮਾ ਨੇ ਕਿਹਾ ਕਿ ਅਮਰੀਕੀ ਕਮਲਾ ਦੇ ਵਿਰੋਧੀ ਡੋਨਲਡ ਟਰੰਪ ਦੀ ਅਗਵਾਈ ਹੇਠ 4 ਹੋਰ ਵਰ੍ਹੇ ਬਰਬਾਦ ਨਹੀਂ ਕਰਨਾ ਚਾਹੁੰਦੇ। ਡੈਮੋਕ੍ਰੈਟਿਕ ਨੈਸ਼ਨਲ ਕਨਵੈਨਸ਼ਨ 'ਚ ਮੰਗਲਵਾਰ ਰਾਤ ਆਪਣੇ ਸੰਬੋਧਨ ਦੌਰਾਨ ਓਬਾਮਾ ਨੇ 16 ਸਾਲ ਪਹਿਲਾਂ joe biden ਨੂੰ ਉਪ ਰਾਸ਼ਟਰਪਤੀ ਬਣਾਉਣ ਦੇ ਫੈਸਲੇ ਨੂੰ ਚੇਤੇ ਕੀਤਾ। ਓਬਾਮਾ ਨੇ ਕਿਹਾ, ਅਮਰੀਕਾ ਇਤਿਹਾਸ ਦਾ ਨਵਾਂ ਪੰਨਾ ਲਿਖਣ ਲਈ ਤਿਆਰ ਹੈ। ਅਮਰੀਕਾ ਬਿਹਤਰ ਦਾਸਤਾਨ ਲਈ ਤਿਆਰ ਹੈ। ਅਸੀਂ ਰਾਸ਼ਟਰਪਤੀ kamala harris ਲਈ ਤਿਆਰ ਹਾਂ ਤੇ ਉਹ ਵੀ ਅਹੁਦਾ ਸੰਭਾਲਣ ਲਈ ਤਿਆਰ ਹੈ। ਉਹਨਾਂ ਕਿਹਾ ਕਿ biden ਨੂੰ ਇਤਿਹਾਸ ਲੋਕਤੰਤਰ ਦੀ ਰਾਖੀ ਲਈ ਯਾਦ ਕਰੇਗਾ। ਮੈਨੂੰ biden ਨੂੰ ਆਪਣਾ ਰਾਸ਼ਟਰਪਤੀ ਆਖਣ ਤੇ ਮਾਣ ਮਹਿਸੂਸ ਹੋ ਰਿਹਾ ਹੈ, ਪਰ ਉਹਨਾਂ ਨੂੰ ਆਪਣਾ ਦੋਸਤ ਆਖਣ ਤੇ ਮੈਨੂੰ ਜ਼ਿਆਦਾ ਮਾਣ ਹੈ। ਹੁਣ ਕਮਾਨ ਅੱਗੇ ਸੰਭਾਲ ਦਿੱਤੀ ਗਈ ਹੈ। ਅਸੀਂ ਆਪਣੇ ਸੁਪਨਿਆਂ ਦਾ ਅਮਰੀਕਾ ਬਣਾਉਣ ਲਈ ਹੁਣ ਸੰਘਰਸ਼ ਕਰਨਾ ਹੈ। ਉਹਨਾਂ ਟਰੰਪ ਦੀਆਂ ਨੀਤੀਆਂ ਅਤੇ ਉਹਨਾਂ ਦੇ ਕਿਰਦਾਰ ਦੀ ਸਖਤ ਨੁਕਤਾਚੀਨੀ ਕਰਦਿਆਂ ਕਿਹਾ ਕਿ ਅਮਰੀਕਾ ਨੂੰ ਡੋਨਲਡ ਟਰੰਪ ਦੀ ਅਗਵਾਈ ਹੇਠ 4 ਹੋਰ ਵਰ੍ਹੇ ਨਹੀਂ ਚਾਹੀਦੇ ਨੇ। ਉਹਨਾਂ ਟਰੰਪ ਦੇ ਸੈਨੇਟ 'ਚ ਦੁਵੱਲੇ ਸਰਹੱਦੀ ਸਮਝੌਤੇ ਨੂੰ ਰੱਦ ਕਰਨ ਅਤੇ ਔਰਤਾਂ ਦੇ ਜਣੇਪਾ ਅਧਿਕਾਰ ਖੋਹਣ ਦਾ ਜ਼ਿਕਰ ਕਰਦਿਆਂ ਕਿਹਾ ਕਿ ਇਸ ਨਾਲ ਅਮਰੀਕੀਆਂ ਦੇ ਹਿਰਦੇ ਵਲੂੰਧਰੇ ਗਏ ਸਨ। ਜਦੋਂ ਭੀੜ ਨੇ ਟਰੰਪ ਖਿਲਾਫ ਰੌਲਾ ਪਾਇਆ ਤਾਂ ਓਬਾਮਾ ਨੇ ਕਿਹਾ ਕਿ ਵੋਟ ਪਾ ਕੇ ਕਮਲਾ ਨੂੰ ਜਿਤਾਓ। ਡੈਮੋਕ੍ਰੈਟਿਕ ਨੈਸ਼ਨਲ ਕਨਵੈਨਸ਼ਨ ਨੂੰ ਸੰਬੋਧਨ ਕਰਦਿਆਂ kamala harris ਦੇ ਪਤੀ ਡਗਲਸ ਐਮਹੋਫ ਨੇ ਕਿਹਾ ਕਿ ਉਹ ਵਧੀਆ ਰਾਸ਼ਟਰਪਤੀ ਸਾਬਤ ਹੋਵੇਗੀ, ਜਿਸ ਤੇ ਪੂਰੇ ਅਮਰੀਕਾ ਨੂੰ ਮਾਣ ਮਹਿਸੂਸ ਹੋਵੇਗਾ। ਉਹਨਾਂ ਭੀੜ ਨੂੰ ਪਰਿਵਾਰ ਅਤੇ ਹੈਰਿਸ ਨਾਲ ਆਪਣੀ ਮੁਲਾਕਾਤ ਬਾਰੇ ਜਾਣਕਾਰੀ ਦਿੱਤੀ। ਐਮਹੋਫ ਨੇ ਕਿਹਾ ਕਿ ਹੈਰਿਸ ਲੋੜ ਪੈਣ ਤੇ ਹਰ ਸਮੇਂ ਉਹਨਾਂ ਨਾਲ ਖੜ੍ਹੀ ਹੈ। ਉਹਨਾਂ ਕਿਹਾ ਕਿ ਹੁਣ ਜਦੋਂ ਅਮਰੀਕਾ ਨੂੰ ਹੈਰਿਸ ਦੀ ਲੋੜ ਹੈ ਤਾਂ ਉਹ ਦੇਸ਼ ਦੀ ਅਗਵਾਈ ਕਰਨ ਲਈ ਤਿਆਰ ਨੇ। ਅਮਰੀਕੀ ਵਿਦੇਸ਼ ਵਿਭਾਗ ਵੱਲੋਂ ਆਪਣਾ ਨਵਾਂ ਵੀਜ਼ਾ ਬੁਲੇਟਿਨ ਪੇਸ਼ ਕੀਤਾ ਗਿਆ, ਜਿਸ ਅਨੁਸਾਰ ਪਰਿਵਾਰਕ ਵੀਜ਼ਿਆਂ 'ਚ ਮਾਮੂਲੀ ਹਿਲਜੁਲ ਨਜ਼ਰ ਆਈ ਹੈ, ਜਿਸ ਕਰਕੇ ਬਿਨੈਕਾਰਾਂ 'ਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਬਾਲਗ ਅਮਰੀਕੀ ਨਾਗਰਿਕ ਦੇ ਭੈਣ ਭਰਾ F4 ਸ਼੍ਰੇਣੀ ਅਧੀਨ ਆਉਂਦੇ ਨੇ। ਭਾਰਤੀਆਂ ਲਈ ਉਹਨਾਂ ਦਾ ਸਟੇਟਸ ਅਤੇ ਵੀਜ਼ਾ ਕੱਟ ਆਫ ਮਿਤੀ ਪਿਛਲੇ ਮਹੀਨੇ ਵਾਂਗ 15 ਜੂਨ 2006 ਹੀ ਦਰਸਾਈ ਗਈ ਹੈ, ਯਾਨੀ ਕਿ ਇਸ ਵਿੱਚ ਕੋਈ ਹਿਲਜੁਲ ਨਹੀਂ ਹੋਈ। ਇਸੇ ਤਰ੍ਹਾਂ ਅਮਰੀਕੀ ਨਾਗਰਿਕਾਂ ਦੇ ਵਿਆਹੇ ਪੁੱਤਰ ਅਤੇ ਧੀਆਂ ਦੀ ਕੱਟ ਆਫ ਮਿਤੀ 1 ਜਨਵਰੀ 2011 ਵਾਂਗ ਹੀ ਰਹੇਗੀ। ਪਰਿਵਾਰ ਆਧਾਰਿਤ ਤਰਜੀਹੀ ਸ਼੍ਰੇਣੀ F2B, ਯਾਨੀ ਕਿ ਅਮਰੀਕੀ ਨਿਵਾਸੀਆਂ ਦੇ ਅਣਵਿਆਹੇ ਪੁੱਤਰ ਅਤੇ ਧੀਆਂ ਜਿਨ੍ਹਾਂ ਦੀ ਉਮਰ 21 ਸਾਲ ਹੈ, ਉਹਨਾਂ ਲਈ ਇੰਡੀਆ ਵੀਜ਼ਾ ਕੱਟ ਆਫ ਮਿਤੀ 1 ਜਨਵਰੀ 2017 ਰਹੇਗੀ। ਇਸੇ ਤਰ੍ਹਾਂ F2A ਪੱਕੇ ਨਿਵਾਸੀਆਂ ਦੇ ਜੀਵਨ ਸਾਥੀਆਂ ਤੇ ਬੱਚੇ ਲਈ ਇੰਡੀਆ ਵੀਜ਼ਾ ਕੱਟ ਆਫ ਮਿਤੀ 15 ਜੂਨ 2024 ਵਾਂਗ ਹੀ ਰਹੇਗੀ।
ਅਮਰੀਕੀ ਨਾਗਰਿਕਾਂ ਦੇ ਅਣਵਿਆਹੇ ਪੁੱਤਰ ਅਤੇ ਧੀਆਂ F1 category ਅਧੀਨ ਆਉਂਦੇ ਨੇ। ਉਹਨਾਂ ਦੀ ਵੀਜ਼ਾ ਕੱਟ ਆਫ ਮਿਤੀ 1 ਸਤੰਬਰ 2017 ਵਾਂਗ ਹੀ ਰਹੇਗੀ। ਇਹ ਵੇਰਵਾ ਦਰਸਾਉਂਦਾ ਹੈ ਕਿ ਜੁਲਾਈ ਅਤੇ ਅਗਸਤ 2024 ਲਈ ਜਿੱਥੇ ਵੀਜ਼ਾ ਬੁਲੇਟਿਨ 'ਚ ਕਾਫੀ ਤੇਜ਼ੀ ਦੇਖਣ ਨੂੰ ਮਿਲੀ ਸੀ, ਉਸ ਦੇ ਉਲਟ ਸਤੰਬਰ ਵੀਜ਼ਾ ਬੁਲੇਟਿਨ 'ਚ ਕੋਈ ਮਹੱਤਵਪੂਰਨ ਤਬਦੀਲੀ ਨਹੀਂ ਹੋਈ ਹੈ। ਅਮਰੀਕਾ 'ਚ ਕਈ ਸਾਲਾਂ ਤੋਂ ਬੱਚਿਆਂ ਤੇ ਔਰਤਾਂ ਦੀਆਂ ਸੈਂਕੜੇ ਨਗਨ ਤਸਵੀਰਾਂ ਅਤੇ ਵੀਡੀਓਜ਼ ਬਣਾਉਣ ਦੇ ਦੋਸ਼ ਹੇਠ ਇੱਕ 40 ਸਾਲਾ ਭਾਰਤੀ ਡਾਕਟਰ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਮੀਡੀਆ ਰਿਪੋਰਟਸ ਮੁਤਾਬਕ ਸੰਯੁਕਤ ਰਾਜ 'ਚ ਇੱਕ ਭਾਰਤੀ ਡਾਕਟਰ ਨੂੰ ਕਈ ਜਿਨਸੀ ਅਪਰਾਧਾਂ ਦੇ ਦੋਸ਼ 'ਚ 2 ਮਿਲੀਅਨ ਡਾਲਰ ਦੇ ਬੌਂਡ ਤੇ ਅਮਰੀਕੀ ਜੇਲ੍ਹ 'ਚ ਰੱਖਿਆ ਗਿਆ ਸੀ। ਫੌਕਸ ਨਿਊਜ਼ ਦੀ ਰਿਪੋਰਟ ਮੁਤਾਬਕ ਉਮੈਰ ਇਜਾਜ਼ ਨੂੰ 8 ਅਗਸਤ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਟੀਵੀ ਚੈਨਲ ਮੁਤਾਬਕ ਇਜਾਜ਼ ਨੇ ਬਾਥਰੂਮ, ਕੱਪੜੇ ਬਦਲਣ ਵਾਲੀਆਂ ਥਾਵਾਂ, ਹਸਪਤਾਲ ਦੇ ਕਮਰਿਆਂ ਤੇ ਇੱਥੋਂ ਤੱਕ ਕਿ ਆਪਣੇ ਘਰ 'ਚ ਕਈ ਥਾਈਂ ਲੁਕਾ ਕੇ ਕੈਮਰੇ ਲਾਏ ਹੋਏ ਸਨ। ਉਸ ਦੇ ਘਰ ਦੀ ਲਈ ਗਈ ਤਲਾਸ਼ੀ ਦੌਰਾਨ ਇੱਕ ਹਾਰਡ ਡਰਾਈਵ ਬਰਾਮਦ ਹੋਈ, ਜਿਸ ਵਿੱਚ 13,000 ਤੋਂ ਵੱਧ ਵੀਡੀਓਜ਼ ਨੇ। ਜਾਣਕਾਰੀ ਮੁਤਾਬਕ ਉਸ ਨੇ 2 ਸਾਲ ਤੱਕ ਦੇ ਬੱਚਿਆਂ ਦੀਆਂ ਤਸਵੀਰਾਂ ਖਿੱਚੀਆਂ ਅਤੇ ਵੀਡੀਓਜ਼ ਬਣਾਈਆਂ। ਅਧਿਕਾਰੀਆਂ ਨੂੰ ਉਸ ਦੇ ਜੁਰਮਾਂ ਬਾਰੇ ਉਦੋਂ ਪਤਾ ਲੱਗਾ ਜਦੋਂ ਉਸ ਦੀ ਪਤਨੀ ਕਈ ਪਰੇਸ਼ਾਨ ਕਰਨ ਵਾਲੀ ਸਮੱਗਰੀ ਪੁਲਿਸ ਸਾਹਮਣੇ ਲੈ ਕੇ ਆਈ। ਇਸ ਤੋਂ ਪਹਿਲਾਂ ਉਸ ਦਾ ਕੋਈ ਅਪਰਾਧਿਕ ਰਿਕਾਰਡ ਨਹੀਂ ਸੀ। ਓਕਲੈਂਡ ਕਾਉਂਟੀ ਸ਼ੈਰਿਫ ਨੇ ਦੱਸਿਆ ਕਿ ਉਸ ਨੇ ਕਈ ਔਰਤਾਂ ਨਾਲ ਉਸ ਵੇਲੇ ਸਬੰਧ ਬਣਾਏ ਜਦੋਂ ਉਹ ਬੇਹੋਸ਼ ਸਨ ਜਾਂ ਸੌਂ ਰਹੀਆਂ ਸਨ। ਸ਼ੈਰਿਫ ਮਾਈਕ ਬਾਊਚਰ ਨੇ ਕਿਹਾ ਕਿ ਇਸ ਮਾਮਲੇ ਦੀ ਪੂਰੀ ਜਾਂਚ ਕਰਨ ਲਈ ਕਈ ਮਹੀਨੇ ਲੱਗਣਗੇ। ਜਾਂਚ ਅਧਿਕਾਰੀਆਂ ਵੱਲੋਂ ਓਕਲੈਂਡ ਕਾਉਂਟੀ ਦੇ ਸ਼ਹਿਰ ਰੋਚੈਸਟਰ ਹਿਲਜ਼ 'ਚ ਡਾਕਟਰ ਦੇ ਘਰੋਂ ਮਿਲੀਆਂ ਹਜ਼ਾਰਾਂ ਵੀਡੀਓਜ਼ ਦੀ ਘੋਖ ਪੜਤਾਲ ਕੀਤੀ ਜਾ ਰਹੀ ਹੈ। ਅਮਰੀਕਾ ਤੋਂ ਮੰਦਭਾਗੀ ਖਬਰ ਸਾਹਮਣੇ ਆਈ ਹੈ। ਇੱਥੇ ਸਵੀਮਿੰਗ ਪੂਲ 'ਚ ਡੁੱਬਣ ਕਾਰਨ ਸੁਲਤਾਨਪੁਰ ਲੋਧੀ ਸਬ ਡਿਵੀਜ਼ਨ ਕਪੂਰਥਲਾ ਦੇ ਪਿੰਡ ਮਸੀਤਾਂ ਦੇ ਇੱਕ ਨੌਜਵਾਨ ਦੀ ਮੌਤ ਹੋ ਗਈ। ਦੱਸਿਆ ਜਾ ਰਿਹਾ ਕਿ ਫਲੋਰੀਡਾ 'ਚ ਇੱਕ ਪੂਲ 'ਚ ਡੁੱਬਣ ਕਾਰਨ ਦੋ ਨੌਜਵਾਨਾਂ ਦੀ ਮੌਤ ਹੋਈ, ਜਿਸ 'ਚ ਇੱਕ ਕਪੂਰਥਲਾ ਤੇ ਦੂਜਾ ਹੁਸ਼ਿਆਰਪੁਰ ਦਾ ਰਹਿਣ ਵਾਲਾ ਸੀ। ਇਸ ਦੁਖਦਾਈ ਖਬਰ ਤੋਂ ਬਾਅਦ ਪਿੰਡ ਮਸੀਤਾਂ 'ਚ ਸੋਗ ਦਾ ਮਾਹੌਲ ਹੈ ਤੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਜਾਣਕਾਰੀ ਦਿੰਦਿਆਂ ਮ੍ਰਿਤਕ ਦੇ ਭਰਾ ਮਨਜੋਤ ਸਿੰਘ ਨੇ ਦੱਸਿਆ ਕਿ ਉਸ ਦਾ ਭਰਾ ਸਾਹਿਲਪ੍ਰੀਤ ਸਿੰਘ ਬਾਜਵਾ ਪਿੰਡ ਮਸੀਤਾਂ ਤੋਂ ਕਰੀਬ 5 ਮਹੀਨੇ ਪਹਿਲਾਂ ਅਮਰੀਕਾ ਦੇ ਫਲੋਰੀਡਾ ਸ਼ਹਿਰ 'ਚ ਬਿਹਤਰ ਭਵਿੱਖ ਦੀ ਉਮੀਦ 'ਚ ਗਿਆ ਸੀ। ਉਹਨਾਂ ਦੱਸਿਆ ਕਿ ਰੱਖੜੀ ਵਾਲੇ ਦਿਨ ਸਾਹਿਲਪ੍ਰੀਤ ਸਿੰਘ ਬਾਜਵਾ ਤੇ ਉਸ ਦਾ ਦੋਸਤ ਅਮਨਦੀਪ ਸਿੰਘ ਫਲੋਰੀਡਾ ਦੇ ਇੱਕ ਸਵਿਮਿੰਗ ਪੂਲ 'ਚ ਨਹਾਉਣ ਗਏ ਸਨ, ਪਰ ਇਸ ਦੌਰਾਨ ਉਸ ਦੇ ਦੋਸਤ ਦਾ ਪੈਰ ਫਿਸਲ ਗਿਆ ਤੇ ਜਦੋਂ ਸਾਹਿਲਪ੍ਰੀਤ ਉਸ ਨੂੰ ਬਚਾਉਣ ਲਈ ਗਿਆ ਤਾਂ ਉਹ ਵੀ ਸਵਿਮਿੰਗ ਪੂਲ 'ਚ ਡੁੱਬ ਗਿਆ। ਇਸ ਦੌਰਾਨ ਸਾਹਿਲਪ੍ਰੀਤ ਤੇ ਉਸ ਦੇ ਦੋਸਤ ਅਮਨਦੀਪ ਸਿੰਘ, ਜੋ ਕਿ ਹੁਸ਼ਿਆਰਪੁਰ ਦਾ ਰਹਿਣ ਵਾਲਾ ਸੀ, ਦੀ ਮੌਤ ਹੋ ਗਈ। ਇਹ ਵੀ ਦੱਸਣਯੋਗ ਹੈ ਕਿ ਸਾਹਿਲਪ੍ਰੀਤ ਦੇ ਪਿਤਾ ਦੀ ਸਾਲ 2017 'ਚ ਮੌਤ ਹੋ ਗਈ ਸੀ। ਇਸ ਦੁਖਦਾਈ ਖਬਰ ਨੂੰ ਸੁਣਦਿਆਂ ਹੀ ਪਿੰਡ 'ਚ ਤੇ ਆਸ-ਪਾਸ ਦੇ ਇਲਾਕੇ 'ਚ ਸੋਗ ਦੀ ਲਹਿਰ ਫੈਲ ਗਈ।
ਸਾਹਿਲਪ੍ਰੀਤ ਅਮਰੀਕਾ ਦੇ ਸ਼ਹਿਰ ਫਲੋਰੀਡਾ 'ਚ ਇੱਕ ਸਟੋਰ ਤੇ ਕੰਮ ਕਰਦਾ ਸੀ। ਘਰ ਦੀ ਸਾਰੀ ਜ਼ਿੰਮੇਵਾਰੀ ਸਾਹਿਲਪ੍ਰੀਤ ਤੇ ਸੀ। ਸਾਹਿਲਪ੍ਰੀਤ ਦੇ ਭਰਾ ਮਨਜੋਤ ਸਿੰਘ, ਮਾਤਾ ਜਗਦੀਸ਼ ਕੌਰ ਤੇ ਪਿੰਡ ਦੇ ਸਰਪੰਚ ਸ਼ੇਰ ਸਿੰਘ ਮਸੀਤਾ ਨੇ ਭਾਰਤ ਸਰਕਾਰ ਤੇ ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਤੋਂ ਮੰਗ ਕੀਤੀ ਹੈ ਕਿ ਸਾਹਿਲਪ੍ਰੀਤ ਦੀ ਲਾਸ਼ ਨੂੰ ਜਲਦ ਤੋਂ ਜਲਦ ਭਾਰਤ ਲਿਆਂਦਾ ਜਾਵੇ, ਤਾਂ ਜੋ ਉਹ ਸਾਹਿਲ ਦਾ ਅੰਤਿਮ ਸੰਸਕਾਰ ਜੱਦੀ ਪਿੰਡ 'ਚ ਕਰ ਸਕਣ। ਅਮਰੀਕੀ ਵਿਦੇਸ਼ ਮੰਤਰੀ ਐਂਟਨੀ ਬਲਿੰਕਨ ਦੇ ਦੌਰੇ ਤੋਂ ਠੀਕ ਬਾਅਦ ਬੁੱਧਵਾਰ ਨੂੰ ਇਜ਼ਰਾਈਲ ਨੇ ਗਾਜ਼ਾ ਤੇ ਵੱਡਾ ਹਮਲਾ ਕੀਤਾ, ਜਿਸ ਵਿੱਚ 50 ਫਲਸਤੀਨੀ ਮਾਰੇ ਗਏ। ਤਾਜ਼ਾ ਹਮਲੇ 'ਚ ਇਜ਼ਰਾਈਲੀ ਜਹਾਜ਼ਾਂ ਨੇ ਗਾਜ਼ਾ ਪੱਟੀ 'ਚ ਕਰੀਬ 30 ਥਾਵਾਂ ਤੇ ਬੰਬਾਰੀ ਕੀਤੀ। ਇਜ਼ਰਾਈਲੀ ਫੌਜ ਦਾ ਦਾਅਵਾ ਹੈ ਕਿ ਇਹਨਾਂ ਹਮਲਿਆਂ 'ਚ ਹਮਾਸ ਅਤੇ ਇਸਲਾਮਿਕ ਜਿਹਾਦ ਦੇ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ ਗਿਆ। ਹਮਲਿਆਂ 'ਚ ਦਰਜਨਾਂ ਲੜਾਕੇ ਮਾਰੇ ਗਏ ਨੇ। ਜਿਨ੍ਹਾਂ ਥਾਵਾਂ ਤੇ ਕਾਰਵਾਈ ਕੀਤੀ ਗਈ, ਉੱਥੇ ਵੱਡੀ ਗਿਣਤੀ 'ਚ ਹਥਿਆਰ ਅਤੇ ਗੋਲਾ ਬਾਰੂਦ ਵੀ ਮਿਲਿਆ ਹੈ। ਬੁੱਧਵਾਰ ਨੂੰ ਹੀ ਇਜ਼ਰਾਈਲੀ ਫੌਜ ਨੇ ਗਾਜ਼ਾ ਸ਼ਹਿਰ ਦੇ ਇੱਕ ਸਕੂਲ ਅਤੇ ਨੇੜੇ ਦੇ ਇੱਕ ਘਰ ਨੂੰ ਨਿਸ਼ਾਨਾ ਬਣਾਇਆ। ਇਸ ਕਾਰਵਾਈ 'ਚ 3 ਲੋਕਾਂ ਦੀ ਮੌਤ ਹੋ ਗਈ ਤੇ 15 ਜ਼ਖਮੀ ਹੋ ਗਏ। ਇਜ਼ਰਾਈਲੀ ਫੌਜ ਨੇ ਕਿਹਾ ਕਿ ਸਕੂਲ ਤੋਂ ਹਮਾਸ ਦਾ ਕਮਾਂਡ ਸੈਂਟਰ ਚੱਲ ਰਿਹਾ ਸੀ। ਇਸੇ ਤਰ੍ਹਾਂ ਖਾਨ ਯੂਨਿਸ ਸ਼ਹਿਰ ਦੇ ਕੋਲ ਇੱਕ ਤੰਬੂ 'ਚ ਰਹਿ ਰਹੇ ਲੋਕਾਂ ਉੱਤੇ ਹੋਏ ਹਮਲੇ 'ਚ 7 ਫਲਸਤੀਨੀ ਮਾਰੇ ਗਏ ਨੇ। ਗਾਜ਼ਾ ਤੇ ਇਹ ਹਮਲੇ 10.5 ਮਹੀਨਿਆਂ ਦੇ ਯੁੱਧ ਦੌਰਾਨ ਬਲਿੰਕਨ ਦੇ ਖੇਤਰ ਦੇ 9ਵੇਂ ਦੌਰੇ ਤੋਂ ਬਾਅਦ ਹੋਏ ਨੇ। ਇਸ ਦੌਰੇ ਦੌਰਾਨ ਬਲਿੰਕਨ ਨੇ ਇਜ਼ਰਾਈਲੀ ਨੇਤਾਵਾਂ ਨਾਲ ਜੰਗਬੰਦੀ ਲਈ ਗੱਲਬਾਤ ਕੀਤੀ, ਪਰ ਕੋਈ ਸਫਲਤਾ ਨਹੀਂ ਮਿਲੀ। ਗਾਜ਼ਾ ਜੰਗ 'ਚ ਹੁਣ ਤੱਕ 40,000 ਤੋਂ ਵੱਧ ਫਲਸਤੀਨੀ ਮਾਰੇ ਜਾ ਚੁੱਕੇ ਨੇ। ਕਰੀਬ 23 ਲੱਖ ਦੀ ਆਬਾਦੀ ਵਾਲੀ ਗਾਜ਼ਾ ਪੱਟੀ 'ਚ 90% ਲੋਕ ਬੇਘਰ ਹੋ ਗਏ ਨੇ ਜਾਂ ਫਿਰ ਆਪਣਾ ਸਥਾਨ ਛੱਡਣ ਲਈ ਮਜਬੂਰ ਹੋ ਗਏ ਨੇ। ਹੁਣ ਤਾਂ ਸਕੂਲਾਂ, ਹਸਪਤਾਲਾਂ ਅਤੇ ਟੈਂਟਾਂ 'ਚ ਰਹਿਣ ਵਾਲੇ ਲੋਕ ਵੀ ਸੁਰੱਖਿਅਤ ਨਹੀਂ ਹਨ। ਉਹਨਾਂ ਨੇ ਬੰਬਾਰੀ ਅਤੇ ਗੋਲਾਬਾਰੀ ਵੀ ਕੀਤੀ। ਬੁੱਧਵਾਰ ਨੂੰ ਹਿਜ਼ਬੁੱਲਾ ਨੇ ਇਜ਼ਰਾਈਲ ਦੇ ਕਬਜ਼ੇ ਵਾਲੇ ਗੋਲਾਨ ਹਾਈਟਸ ਤੇ ਲਗਭਗ 50 ਰਾਕਟ ਦਾਗੇ, ਜਦਕਿ ਇਜ਼ਰਾਈਲ ਨੇ ਬੰਬਾਰੀ ਕਰਕੇ ਲਿਬਨਾਨ ਸਥਿਤ ਹਿਜ਼ਬੁੱਲਾ ਦੇ ਹਥਿਆਰਾਂ ਨੂੰ ਤਬਾਹ ਕਰਨ ਦਾ ਦਾਅਵਾ ਕੀਤਾ। ਹਿਜ਼ਬੁੱਲਾ ਦਾ ਇਹ ਅਸਲਾ ਬੇਕਾ ਘਾਟੀ 'ਚ ਸੀ। ਇਜ਼ਰਾਈਲ ਨੇ ਹਿਜ਼ਬੁੱਲਾ ਦੇ ਪ੍ਰਮੁੱਖ ਲੜਾਕੂ ਸਿਡਾਨ ਨੂੰ ਮਾਰਨ ਦਾ ਵੀ ਦਾਅਵਾ ਕੀਤਾ। ਉਸਨੇ ਈਰਾਨ ਲਈ ਵੀ ਕੰਮ ਕੀਤਾ। ਉਸ ਤੋਂ ਇਲਾਵਾ 2 ਹੋਰ ਲੋਕ ਵੀ ਮਾਰੇ ਗਏ ਨੇ, ਜਦਕਿ ਹਿਜ਼ਬੁੱਲਾ ਨੇ ਗੋਲਾਨ ਹਾਈਟਸ ਤੇ ਇਜ਼ਰਾਈਲੀ ਬਸਤੀਆਂ ਨੂੰ ਨਿਸ਼ਾਨਾ ਬਣਾਇਆ। ਇਸ ਰਾਕਟ ਹਮਲੇ ਨਾਲ ਹੋਏ ਨੁਕਸਾਨ ਦੀ ਅਜੇ ਕੋਈ ਜਾਣਕਾਰੀ ਨਹੀਂ ਮਿਲੀ ਹੈ। ਅਮਰੀਕਾ ਦੇ ਟੈਕਸਾਸ 'ਚ 18 ਅਗਸਤ ਨੂੰ ਭਗਵਾਨ ਹਨੂਮਾਨ ਦੀ 90 ਫੁੱਟ ਉੱਚੀ ਮੂਰਤੀ ਦੀ ਪ੍ਰਾਣ ਪ੍ਰਤਿਸ਼ਠਾ ਕੀਤੀ ਗਈ। ਇਹ ਮੂਰਤੀ ਹੁਣ ਅਮਰੀਕਾ ਦੀ ਤੀਜੀ ਸਭ ਤੋਂ ਵੱਡੀ ਮੂਰਤੀ ਹੈ ਤੇ ਇਸ ਨੂੰ ਸਟੈਚੂ ਆਫ ਯੂਨੀਅਨ ਦਾ ਨਾਮ ਦਿੱਤਾ ਗਿਆ ਹੈ। ਇਹ ਮੂਰਤੀ ਟੈਕਸਾਸ ਦੇ ਸ਼ੂਗਰਲੈਂਡ ਸਥਿਤ ਸ਼੍ਰੀ ਅਸ਼ਟ ਲਕਸ਼ਮੀ ਮੰਦਿਰ 'ਚ ਬਣਾਈ ਗਈ ਹੈ। ਸ਼੍ਰੀ ਚਿਰੰਜੀਵੀਆ ਸਵਾਮੀ ਜੀ ਨੇ ਅਸ਼ੀਰਵਾਦ ਨਾਲ ਇਸ ਮੂਰਤੀ ਦੀ ਸਥਾਪਨਾ ਹੋਈ ਤੇ ਨਿਰਮਾਣ ਕਾਰਜ ਨੇਪਰੇ ਚੜ੍ਹਿਆ। ਸਟੈਚੂ ਆਫ ਯੂਨੀਅਨ the website ਦਾ ਦਾਅਵਾ ਹੈ ਕਿ ਇਹ ਮੂਰਤੀ ਉੱਤਰੀ ਅਮਰੀਕਾ 'ਚ ਭਗਵਾਨ ਹਨੂਮਾਨ ਦੀ ਸਭ ਤੋਂ ਉੱਚੀ ਮੂਰਤੀ ਹੈ, ਜੋ ਤਾਕਤ, ਭਗਤੀ ਅਤੇ ਨਿਰਸਵਾਰਥ ਸੇਵਾ ਲਈ ਜਾਣੀ ਜਾਂਦੀ ਹੈ। ਇਸ ਮੂਰਤੀ ਦੇ ਵੀਡੀਓ ਵੀ ਟਵਿੱਟਰ ਤੇ ਪੋਸਟ ਕੀਤੇ ਜਾ ਰਹੇ ਨੇ। ਲੋਕਾਂ ਨੇ ਆਪੋ ਆਪਣੇ ਪ੍ਰਤੀਕਰਮ ਦੇ ਕੇ ਭਗਵਾਨ ਹਨੂਮਾਨ ਦੀ ਮਹਿਮਾ ਦਾ ਪ੍ਰਗਟਾਵਾ ਕੀਤਾ।
Times of India the report ਮੁਤਾਬਕ 2020 ਚ ਭਗਵਾਨ ਹਨੂਮਾਨ ਦੀ 25 ਫੁੱਟ ਉੱਚੀ ਮੂਰਤੀ ਸਥਾਪਿਤ ਕੀਤੀ ਗਈ ਸੀ, ਜਿਸ ਨੂੰ ਭਾਰਤ ਦੇ ਵਾਰੰਗਲ ਤੋਂ ਲਿਆਂਦਾ ਗਿਆ ਸੀ। ਤੁਹਾਨੂੰ ਦੱਸ ਦਈਏ ਕਿ ਇਸ ਬੁੱਤ ਨੂੰ ਸਟੈਚੂ ਆਫ ਯੂਨੀਅਨ ਦਾ ਨਾਮ ਕਿਉਂ ਦਿੱਤਾ ਗਿਆ। ਤੁਸੀਂ ਜਾਣਦੇ ਹੋਵੋਗੇ ਕਿ ਜਦੋਂ ਮਾਤਾ ਸੀਤਾ ਨੂੰ ਰਾਵਣ ਨੇ ਅਗਵਾ ਜਾਂ ਹਰਣ ਕੀਤਾ ਸੀ, ਤਾਂ ਭਗਵਾਨ ਰਾਮ ਨੇ ਸਾਰੀ ਵਾਨਰ ਸੈਨਾ ਨੂੰ ਚਾਰੇ ਦਿਸ਼ਾਵਾਂ 'ਚ ਉਹਨਾਂ ਦੀ ਭਾਲ ਲਈ ਭੇਜਿਆ ਸੀ। ਤਦ ਭਗਵਾਨ ਹਨੂਮਾਨ ਭਾਰਤ ਦੇ ਅੰਤ 'ਚ, ਭਾਵ ਰਾਮੇਸ਼ਵਰਮ ਦੇ ਨੇੜੇ ਪਹੁੰਚ ਗਏ ਸਨ ਤੇ ਉੱਥੋਂ ਉਹ ਲੰਕਾ ਲਈ ਰਵਾਨਾ ਹੋਏ। ਉਹ ਮਾਤਾ ਸੀਤਾ ਨੂੰ ਮਿਲਣ ਤੋਂ ਬਾਅਦ ਵਾਪਸ ਆਏ ਅਤੇ ਭਗਵਾਨ ਨੂੰ ਉਹਨਾਂ ਬਾਰੇ ਜਾਣਕਾਰੀ ਦਿੱਤੀ। ਫਿਰ ਭਗਵਾਨ ਰਾਮ ਨੇ ਲੰਕਾ ਤੇ ਹਮਲਾ ਕੀਤਾ ਤੇ ਰਾਵਣ ਨੂੰ ਮਾਰਿਆ ਤੇ ਮਾਤਾ ਸੀਤਾ ਨੂੰ ਵਾਪਸ ਪ੍ਰਾਪਤ ਕੀਤਾ। ਭਗਵਾਨ ਰਾਮ ਅਤੇ ਮਾਤਾ ਸੀਤਾ ਨੂੰ ਜੋੜਨ 'ਚ ਭਗਵਾਨ ਹਨੂਮਾਨ ਦਾ ਬਹੁਤ ਵੱਡਾ ਯੋਗਦਾਨ ਹੈ। ਇਸ ਕਾਰਨ ਇਸ ਬੁੱਤ ਨੂੰ ਸਟੈਚੂ ਆਫ ਯੂਨੀਅਨ ਦਾ ਨਾਮ ਦਿੱਤਾ ਗਿਆ ਹੈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV punjab.